ਜ਼ਮੀਨਾਂ ਦੇ ਕਬਜ਼ਾ ਨਹੀਂ ਹੋਣ ਦਿਆਂਗੇ।
ਬੇਨਤੀ ਕਰਦੇ ਹਾਂ।
ਕਿਸਾਨਾਂ ਜਿੰਦਾਬਾਦ,
ਬੇਨਤੀ ਕਰਦੇ ਹਾਂ। ਜਿੰਦਾਬਾਦ। ਵੀ ਕੋਈ ਕਬਜ਼ੇ ਵਾਲੀ ਗੱਲ ਨਹੀਂ, ਇਹਨਾਂ ਨੇ ਨਿਸ਼ਾਨਦੇਹੀ ਕਰਨੀ ਹੈ, ਸਾਡੀ ਬੇਨਤੀ ਮੰਨੋ। ਤੇ ਕੋਈ ਕਬਜ਼ੇ ਵਾਲੀ ਗੱਲ ਨਹੀਂ, ਤੁਹਾਨੂੰ ਬਾਰ-ਬਾਰ ਕਹਿ ਰਹੇ ਹਾਂ। ਤਹਿਸੀਲਦਾਰ ਸਾਹਿਬ ਨਾਲ ਹੈ, ਕਿੱਥੇ ਹੋ ਜੀ? ਇਹ ਤਹਿਸੀਲਦਾਰ ਸਾਹਿਬ ਹੈ। ਕੋਈ ਕਬਜ਼ੇ ਵਾਲੀ ਗੱਲ ਨਹੀਂ, ਸਿਰਫ ਨਿਸ਼ਾਨਦੇਹੀ ਕਰਨੀ ਹੈ, ਸਾਡੀ ਬੇਨਤੀ।
ਡੀਐਸਪੀ ਸਾਹਿਬ, ਅਸੀਂ ਸਵੇਰ ਦੀ ਰਿਕੁਐਸਟ ਕਰ ਰਹੇ ਹਾਂ, ਜਿਹੜਾ ਕਬਜ਼ਾ ਹੁੰਦਾ, ਜਿਹੜੀ ਨਿਸ਼ਾਨਦੇਹੀ
ਤੁਸੀਂ ਨਹੀਂ, ਨਹੀਂ, ਕਬਜ਼ਾ ਹੁੰਦਾ ਜੋ ਸਾਈਨ ਹੋਣ।
ਕਬਜ਼ਾ ਕਾਗਜ਼ੀ ਪੱਤਰੀ ਕਬਜ਼ਾ ਹੀ ਹੁੰਦਾ।
ਆਪਾਂ ਨਹੀਂ ਕਰਨ ਦੇਣਾ।
ਨਹੀਂ ਸਰ।
ਨਹੀਂ।
ਜਿੰਦਾਬਾਦ।
ਇੱਧਰ ਆਓ ਯਾਰ, ਅੱਗੇ, ਅੱਗੇ ਆਓ ਇੱਧਰ। ਖੜੋ, ਖੜੋ ਯਾਰ, ਖੜੋ, ਖੜੋ, ਖੜੋ।
ਚਲੋ, ਚਲੋ, ਚਲੋ। ਚਲੋ, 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 ਲੈ ਕੇ ਚਲੋ, ਚਲੋ। ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ!
ਪ੍ਰਧਾਨ ਵੀਰ, ਕੀ ਕਹਿਣਾ ਚਾਹੁੰਦੇ ਸਾਰੇ ਮਸਲੇ ਤੇ?
ਬਿਲਕੁਲ, ਜਿਹੜਾ ਅੱਜ ਇੱਥੇ ਪ੍ਰਸ਼ਾਸਨ ਨਿਸ਼ਾਨਦੇਹੀ ਕਰਨ ਵਾਸਤੇ ਆਇਆ ਸੀ ਗੈਰ ਕਾਨੂੰਨੀ ਢੰਗ ਦੇ ਨਾਲ, ਔਰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਇੱਥੇ ਗਲਤ ਵਿਵਹਾਰ ਕੀਤਾ ਹੈ ਔਰ ਗ੍ਰਿਫਤਾਰ ਕੀਤਾ। ਅਸੀਂ ਬਿਲਕੁਲ ਨਿਸ਼ਾਨਦੇਹੀ ਇੱਥੇ ਜਿਹੜੀ ਨਹੀਂ ਹੋਣ ਦਿਆਂਗੇ, ਬਿਲਕੁਲ ਨਹੀਂ ਹੋਣ ਦਿਆਂਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਗ੍ਰਿਫਤਾਰੀਆਂ ਤੋਂ ਤੁਹਾਡੀਆਂ?
ਜਿਹੜੀਆਂ ਸਾਡੀਆਂ 60 ਸਾਲ ਤੋਂ ਬਜ਼ੁਰਗਾਂ ਪੈਲੀਆਂ ਵਾਹ ਰਹੇ ਸਾਡੇ ਨਹਿਰ ਦੀਆਂ, ਗ੍ਰਿਫਤਾਰੀ ਕੀਤੀ, ਜ਼ਬਰਦਸਤੀ ਕਰ ਰਹੇ ਆ, ਵੀ ਅਸੀਂ ਇਹ ਨਹੀਂ ਹੋਣ ਦੇਵਾਂਗੇ।
ਠੀਕ ਹੈ, ਠੀਕ ਹੈ। ਮੋਟਰਸਾਈਕਲ। ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਾਂਗੇ। ਇੱਥੇ ਜਿਹੜਾ ਇਹ ਨਹਿਰ ਨੂੰ ਲੈ ਕੇ ਜਿਹੜਾ ਮਸਲਾ ਜਿਹੜਾ ਵਿਗੜਿਆ ਹੈਗਾ, ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਵੱਡੇ ਪੱਧਰ ਤੇ ਜਿਹੜਾ ਕਹਿ ਸਕਦੇ ਹਾਂ ਕਿ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਕਿਸਾਨਾਂ ਦੀਆਂ। ਇੱਥੇ ਜਿਹੜਾ ਦੋ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਬਰੀ ਜਿਹੜਾ ਉਹਨਾਂ ਦੇ ਗ੍ਰਿਫਤਾਰ ਕਰਕੇ ਜਿਹੜਾ ਗੱਡੀਆਂ ਦੇ ਵਿੱਚ ਵਾੜਿਆ ਜਾ ਰਿਹਾ ਹੈਗਾ। ਸੋ ਆਪਾਂ ਗੱਲਬਾਤ ਕਰਾਂਗੇ ਹੋਰ ਇੱਥੇ ਜੋ ਵੀ ਮਸਲਾ ਹੈਗਾ। ਸੋ ਜਿਹੜਾ ਜਬਰੀ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇੱਕ ਵੱਡਾ ਮਸਲਾ ਹੈਗਾ ਜਿਹੜਾ ਕੁਝ ਕਿਸਾਨਾਂ ਨੂੰ, ਕਿਸਾਨ ਆਗੂਆਂ ਨੇ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦੂਸਰੇ ਬੰਨੇ ਜਿਹੜਾ ਇੱਥੇ ਕੁਝ ਸਾਡੀਆਂ ਜਿਹੜੇ ਕਿਸਾਨ ਬੀਬੀਆਂ ਹੈਗੀਆਂ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੇ, ਮਸਲਾ ਜਿਹੜਾ ਪਿੰਡ ਆਰਿਫ਼-ਕੇ ਹੈਗਾ, ਇੱਥੇ ਜਿਹੜਾ ਨਹਿਰ ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹੈਗੇ ਆ।